ਪੂਰੀ ਦੁਨੀਆ ਦੇ ਵਿੱਚ ਡਰੱਗ ਦੀ ਸਮੱਸਿਆ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅ, ਬ੍ਰਾਜ਼ੀਲ ਦੇ ਵਿੱਚ ਇੱਕ ਵੱਡਾ ਨੈਟਵਰਕ ਕੰਮ ਕਰਦਾ ਹੈ ਜੋ ਕਿ ਡਰੱਗ ਦੇ ਵਿੱਚ ਲਿਪਤ ਹੈ। ਤਾਂ ਡਰੱਗ ਮਾਫੀਆ ਉੱਥੇ ਦੀ ਇੱਕ ਵੱਡੀ ਸਮੱਸਿਆ ਹੈ ਔਰ ਇਸੇ ਅ, ਦੌਰਾਨ ਇੱਕ ਵੱਡੀ ਖਬਰ ਆ ਰਹੀ ਹੈ ਕਿ ਬ੍ਰਾਜ਼ੀਲ ਦੇ ਵਿੱਚ ਡਰੱਗ ਮਾਫੀਆ ਦੇ ਉੱਤੇ ਹੁਣ ਤੱਕ ਦੀ ਸਭ ਤੋਂ ਵੱਡੀ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਚੌਂਹਠ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਡਰੱਗ ਮਾਫੀਆ ਦੇ ਖਿਲਾਫ ਇਹ ਆਪਰੇਸ਼ਨ ਚਲਾਇਆ ਗਿਆ ਸੀ। ਉੱਥੋਂ ਦੀ ਅ, ਜੋ ਪੁਲਿਸ ਹੈ ਅਤੇ ਜੋ ਫੌਜੀ ਹੈ, ਤਾਂ ਉਹਨਾਂ ਦੇ ਅ, ਨਾਲ ਮਿਲ ਕੇ ਇਹ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਦੇ ਵਿੱਚ ਪੱਚੀ ਸੌ ਫੌਜੀਆਂ ਨੇ ਹਿੱਸਾ ਲਿਆ ਔਰ ਇਹਨਾਂ ਦੇ ਵੱਲੋਂ ਡਰੱਗ ਮਾਫੀਆ ਦੇ ਖਿਲਾਫ ਸਭ ਤੋਂ ਵੱਡੀ ਰੇਡ ਕੀਤੀ ਜਾਂਦੀ ਹੈ। ਰਿਓ ਡੀ ਜਨਾਰੀਓ ਦੇ ਵਿੱਚ ਇਹ ਰੇਡ ਕੀਤੀ ਜਾਂਦੀ ਹੈ, ਜਿੱਥੇ ਅ, ਡਰੱਗ ਮਾਫੀਆ ਅ, ਨੂੰ ਨੱਥ ਪਾਉਣ ਲਈ ਪੁਲਿਸ ਅਤੇ ਫੌਜ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ ਚਲਾਇਆ ਜਾਂਦਾ ਹੈ। ਜ- ਪਰ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਡਰੱਗ ਮਾਫੀਆ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀਆਂ ਦਾ ਮੀਂਹ ਵਰਾ ਦਿੱਤਾ ਜਾਂਦਾ ਹੈ। ਜਵਾਬੀ ਕਾਰਵਾਈ ਪੁਲਿਸ ਦੇ ਵੱਲੋਂ ਵੀ ਕੀਤੀ ਜਾਂਦੀ ਹੈ ਔਰ ਇਸ ਜਵਾਬੀ ਕਾਰਵਾਈ ਦੇ ਵਿੱਚ ਚੌਂਹਠ ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਬਾਕੀ ਜੋ ਅ, ਡਰੱਗ ਮਾਫੀਆ ਦੇ ਬੰਦੇ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਔਰ ਚਾਰ ਪੁਲਿਸ ਮੁਲਾਜ਼ਮਾਂ ਦੀ ਮੌਤ ਇਸ ਆਪਰੇਸ਼ਨ ਦੇ ਵਿੱਚ ਹੋਈ ਹੈ। ਤਾਂ ਸਭ ਤੋਂ ਵੱਡਾ ਆਪਰੇਸ਼ਨ ਹੁਣ ਤੱਕ ਦਾ ਕਿਹਾ ਜਾ ਰਿਹਾ ਹੈ। ਬ੍ਰਾਜ਼ੀਲ ਦੇ ਰਿਓ ਡੀ ਜਨੈਰੀਓ ਦੇ ਵਿੱਚ ਪੁਲਿਸ ਨੇ ਡਰੱਗ ਮਾਫੀਆ ਦੇ ਖਿਲਾਫ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਆਪਰੇਸ਼ਨ ਚਲਾਇਆ, ਜਿਸ ਦੇ ਵਿੱਚ ਚੌਂਹਠ ਲੋਕ ਮਾਰੇ ਗਏ ਨੇ, ਜਦੋਂ ਕਿ ਚਾਰ ਪੁਲਿਸ ਮੁਲਾਜ਼ਮ ਇਸ ਅ, ਪੂਰੀ ਘਟਨਾ ਦੇ ਵਿੱਚ ਉਹਨਾਂ ਦੀ ਵੀ ਮੌਤ ਹੋਈ ਹੈ। ਤਾਂ ਇਹ ਅ, ਖਤਰਨਾਕ ਉੱਥੋਂ ਦਾ ਗੈਂਗ ਹੈ ਰੇਡ ਕਮਾਂਡ, ਜਿਨ੍ਹਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਸੀ। ਪੱਚੀ ਸੌ ਅ, ਜੋ ਫੌਜੀ ਨੇ ਉਹ ਇਸ ਅ, ਪੂਰੀ ਆਪਰੇਸ਼ਨ ਦੇ ਵਿੱਚ ਸ਼ਾਮਲ ਕੀਤੇ ਗਏ ਸੀ ਔਰ ਉੱਤਰੀ ਇਲਾਕੇ ਇਲੇਮਾਓ ਅਤੇ ਪਿਨਾ ਦੇ ਵਿੱਚ ਮੰਗਲਵਾਰ ਸਵੇਰ ਨੂੰ ਇਹ ਆਪਰੇਸ਼ਨ ਚਲਾਇਆ ਜਾਂਦਾ ਹੈ। ਜੁਆਇੰਟ ਆਪਰੇਸ਼ਨ ਦੇ ਵਿੱਚ ਸਿਵਲ ਅਤੇ ਮਿਲਟਰੀ ਪੁਲਿਸ ਮਿਲ ਕੇ ਕੰਮ ਕਰਦੇ ਨੇ ਔਰ ਇਸ ਪੂਰੇ ਆਪਰੇਸ਼ਨ ਲਈ ਇੱਕ ਸਾਲ ਤੋਂ ਤਿਆਰੀ ਕੀਤੀ ਜਾ ਰਹੀ ਸੀ। ਜਿਵੇਂ ਹੀ ਪੁਲਿਸ ਦੀਆਂ ਟੀਮਾਂ ਅੱਗੇ ਵੱਧਦੀਆਂ ਨੇ, ਰੇਡ ਕਮਾਂਡ ਗੈਂਗ ਦੇ ਮੈਂਬਰਾਂ ਦੇ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੈਂਗ ਨੇ ਸੜਕਾਂ ਦੇ ਉੱਤੇ ਪੁਲਿਸ ਦਾ ਰਸਤਾ ਰੋਕਣ ਲਈ ਜਲਦੇ ਹੋਏ ਬੈਰੀਕੇਡ ਲਗਾਏ ਹੋਏ ਸੀ ਔਰ ਡਰੋਨ ਬੰਬ ਲਗਾਤਾਰ ਪੁਲਿਸ ਦੇ ਉੱਤੇ ਸੁੱਟੇ ਜਾ ਰਹੇ ਸੀ ਤਾਂ ਜੋ ਪੁਲਿਸ ਨੂੰ ਰਸਤੇ ਦੇ ਵਿੱਚ ਹੀ ਰੋਕਿਆ ਜਾ ਸਕੇ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਭਾਰੀ ਹਥਿਆਰਾਂ ਦਾ ਇਸਤੇਮਾਲ ਕੀਤਾ ਜਾਂਦਾ, ਉਹਨਾਂ ਦੇ ਵੱਲੋਂ ਵੀ ਪੂਰੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਜੋ ਕਿ ਡਰੱਗ ਮਾਫੀਆ ਦੇ ਟਿਕਾਣੇ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਪੁਲਿਸ ਵੱਲੋਂ ਵੀ ਹੈਲੀਕਾਪਟਰ ਦੇ ਰਾਹੀਂ ਹਵਾਈ ਹਮਲੇ ਕੀਤੇ ਜਾਂਦੇ ਨੇ ਔਰ ਪੁਲਿਸ ਦੇ ਵੱਲੋਂ ਅ, ਰੀਓ ਦੇ ਵਿੱਚ ਮਾਫੀਆ ਦੇ ਟਿਕਾਣਿਆਂ ਨੂੰ ਕਈਆਂ ਨੂੰ ਸੜ ਕੇ ਤਬਾਹ ਕਰ ਦਿੱਤਾ ਜਾਂਦਾ ਹੈ ਔਰ ਉੱਥੋਂ ਅ, ਤਸਵੀਰਾਂ ਵੀ ਕਈ ਸਾਹਮਣੇ ਆਈਆਂ ਨੇ ਜਿੱਥੇ ਅ, ਧੂਏ ਦਾ ਗੁਬਾਰ ਉੱਡਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਇਸ ਕਾਰਵਾਈ ਦੇ ਵਿੱਚ ਅ, ਪੁਲਿਸ ਦੇ ਵੱਲੋਂ ਅੱਸੀ ਤੋਂ ਜ਼ਿਆਦਾ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਕਈ ਅ, ਸੜਕਾਂ ਤੇ ਖੜੀਆਂ ਜੋ ਗੱਡੀਆਂ ਸੀ ਉਹ ਸੜ ਕੇ ਤਬਾਹ ਹੋ ਗਈਆਂ ਇਸ ਕਾਰਵਾਈ ਦੇ ਵਿੱਚ, ਕਿਉਂਕਿ ਇੱਕ ਪਾਸੇ ਅ, ਮਾਫੀਆ ਦੇ ਵੱਲੋਂ ਡਰੋਨ ਸਿੱਟੇ ਜਾ ਰਹੇ ਸੀ, ਮਾਫੀਆ ਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਸੀ ਔਰ ਉੱਥੇ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਵੀ ਹਵਾਈ ਫਾਇਰਿੰਗ ਕੀਤੀ ਜਾ ਰਹੀ ਸੀ, ਉਹਨਾਂ ਦੇ ਵੱਲੋਂ ਵੀ ਹਵਾਈ ਹਮਲੇ ਕੀਤੇ ਜਾ ਰਹੇ ਸੀ। ਤਾਂ ਸੜਕ ਤੇ ਜੋ ਗੱਡੀਆਂ ਖੜੀਆਂ ਹੋਈਆਂ ਸੀ, ਉਹ ਸੜ ਕੇ ਸਵਾਹ ਹੋ ਗਈਆਂ। ਤਕਰੀਬਨ ਚੌਂਹਠ ਲੋਕਾਂ ਦੀ ਮੌਤ ਹੋ ਗਈ। ਇਹਨਾਂ ਦੇ ਵਿੱਚੋਂ ਕਈ ਡਰੱਗ ਮਾਫੀਆ ਦੇ ਨਾਲ ਜੁੜੇ ਹੋਏ ਸੀ, ਕਈ ਆਮ ਲੋਕ ਵੀ ਸੀ ਔਰ ਅੱਸੀ ਤੋਂ ਜ਼ਿਆਦਾ ਲੋਕ ਜੋ ਕਿ ਇਸ ਡਰੱਗ ਮਾਫੀਆ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕਾਰਵਾਈ ਤੋਂ ਬਾਅਦ ਆਸ-ਪਾਸ ਦੇ ਜੋ ਇਲਾਕੇ ਨੇ, ਉਹਨਾਂ ਦੇ ਵਿੱਚ ਜੋ ਲੋਕ ਮੌਜੂਦ ਸੀ, ਉਹ ਕਾਫੀ ਦਹਿਸ਼ਤ ਦੇ ਵਿੱਚ ਆ ਗਏ, ਕਿਉਂਕਿ ਉਹਨਾਂ ਨੂੰ ਜੋ ਲੱਗਾ ਕਿ ਇੱਕ ਤਰੀਕੇ ਦੇ ਨਾਲ ਜਿਵੇਂ ਜੰਗ ਸ਼ੁਰੂ ਹੋ ਗਈ ਹੋਵੇ, ਕਿਉਂਕਿ ਇਸ ਤਰੀਕੇ ਦੀ ਕੋਈ ਜਾਣਕਾਰੀ ਪਹਿਲਾਂ ਪੁਲਿਸ ਦੇ ਵੱਲੋਂ ਨਹੀਂ ਦਿੱਤੀ ਗਈ ਸੀ। ਜਦੋਂ ਇਸ ਤਰੀਕੇ ਦੇ ਆਪਰੇਸ਼ਨ ਚਲਾਏ ਜਾਂਦੇ ਨੇ ਤਾਂ ਕਾਫੀ ਖੂਫੀਆ ਤਰੀਕੇ ਦੇ ਨਾਲ ਇਹ ਆਪਰੇਸ਼ਨ ਚਲਾਏ ਜਾਂਦੇ ਨੇ, ਤਾਂ ਜੋ ਕੰਨੋ ਕੰਨੀ ਕਿਸੇ ਨੂੰ ਭਿਣਕ ਨਾ ਹੋਵੇ। ਖਾਸ ਤੌਰ ਤੇ ਅਪਰਾਧੀ ਜਿਨ੍ਹਾਂ ਨੂੰ ਨੱਥ ਪਾਉਣੀ ਹੋਵੇ, ਤਾਂ ਜਿਨ੍ਹਾਂ ਨੂੰ ਕਾਬੂ ਕਰਨਾ ਹੋਵੇ, ਤਾਂ ਉਹਨਾਂ ਤੱਕ ਇਹ ਕਿਤੇ ਖਬਰ ਨਾ ਲੱਗ ਜਾਵੇ। ਇਸ ਕਰਕੇ ਬਹੁਤ ਹੀ ਗੁੱਪਸ਼ੁਪ ਤਰੀਕੇ ਦੇ ਨਾਲ ਇਹ ਆਪਰੇਸ਼ਨ ਚਲਾਏ ਜਾਂਦੇ ਨੇ। ਪਰ ਜਦੋਂ ਦੋਹਾਂ ਪਾਸਿਆਂ ਤੋਂ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ, ਜਦੋਂ ਹਮਲੇ ਸ਼ੁਰੂ ਹੋ ਜਾਂਦੇ ਨੇ, ਤਾਂ ਲੋਕਾਂ ਨੂੰ ਲੱਗਦਾ ਹੈ ਕਿ ਜਿਵੇਂ ਜੰਗ ਛਿੜ ਗਈ ਹੈ, ਵਾਰ ਜ਼ੋਨ ਵਾਲਾ ਮਾਹੌਲ ਉੱਥੇ ਪੈਦਾ ਹੋ ਜਾਂਦਾ ਹੈ। ਤਾਂ ਕਈ ਆਮ ਨਾਗਰਿਕ ਵੀ ਗੋਲੀਬਾਰੀ ਦੇ ਵਿੱਚ ਜ਼ਖਮੀ ਹੋਏ ਨੇ। ਸੜਕਾਂ ਲੋਕਾਂ ਦੇ ਵੱਲੋਂ ਬਾਅਦ ਵਿੱਚ ਵੀ ਬੰਦ ਕਰ ਦਿੱਤੀਆਂ ਗਈਆਂ। ਇਲਾਕੇ ਦੇ ਵਿੱਚ ਜੋ ਰਹਿਣ ਵਾਲੇ ਲੋਕ ਨੇ, ਉਹਨਾਂ ਦਾ ਕਹਿਣਾ ਕਿ ਗੋਲੀਆਂ ਅਤੇ ਧਮਾਕੇ ਪੂਰਾ ਦਿਨ ਗੂੰਜਦੇ ਰਹੇ। ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲੇ, ਕਿਉਂਕਿ ਉਹਨਾਂ ਨੂੰ ਲੱਗਾ ਕਿ ਜਿਵੇਂ ਜੰਗ ਛਿੜ ਗਈ ਹੋਵੇ ਔਰ ਆਪਣੇ ਘਰਾਂ ਦੇ ਵਿੱਚ ਰਹੇ। ਬ੍ਰਾਜ਼ੀਲ ਦੀ ਜੋ ਸਰਕਾਰ ਹੈ, ਉਸ ਵੱਲੋਂ ਵੀ ਇਸ ਰੇਡ ਦੇ ਉੱਤੇ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਇਲਾਕੇ ਨੂੰ ਰੇਡ ਕਮਾਂਡ ਦਾ ਮੁੱਖ ਟਿਕਾਣਾ ਮੰਨਿਆ ਜਾਂਦਾ ਹੈ, ਯਾਨੀ ਕਿ ਰੇਡ ਕਮਾਂਡ ਉਹ ਗੈਂਗ ਜਿਸ ਦੇ ਉੱਤੇ ਹਮਲਾ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਇਹ ਗਰੋਹ ਲੰਬੇ ਸਮੇਂ ਤੋਂ ਡਰੱਗ ਤਸਕਰੀ, ਹਥਿਆਰਾਂ ਦੀ ਸਪਲਾਈ ਅਤੇ ਜੋ ਸਮੁੰਦਰੀ ਕੰਢੇ ਨੇ ਉਹਨਾਂ ਦੇ ਉੱਤੇ ਕਬਜ਼ੇ ਕਰਨ ਲਈ ਜਾਣਿਆ ਜਾਂਦਾ ਹੈ। ਔਰ ਪੁਲਿਸ ਨੇ ਦੱਸਿਆ ਕਿ ਇਸ ਆਪਰੇਸ਼ਨ ਦੇ ਵਿੱਚ ਦੋ ਸੌ ਕਿਲੋ ਤੋਂ ਜ਼ਿਆਦਾ ਡਰੱਗ ਔਰ ਕਈ ਰਾਈਫਲਾਂ ਅਤੇ ਕਈ ਦੂਸਰੇ ਖਤਰਨਾਕ ਹਥਿਆਰ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਦੇ ਵੱਲੋਂ ਡਰੱਗ ਮਾਫੀਆ ਗੈਂਗ ਦੇ ਵਿੱਚ ਸ਼ਾਮਲ ਅਪਰਾਧੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਔਰ ਤਕਰੀਬਨ ਅੱਸੀ ਤੋਂ ਜ਼ਿਆਦਾ ਲੋਕ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਉਹ ਲੋਕ ਵੀ ਇਸ ਵਿੱਚ ਸ਼ਾਮਲ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਜਾ ਰਹੀ ਸੀ ਔਰ ਪੂਰਾ ਗੈਂਗ ਇਹ ਰਿਓ ਡੇ ਜਨਾਰੀਓ, ਜੋ ਕਿ ਬ੍ਰਾਜ਼ੀਲ ਦਾ ਇਲਾਕਾ ਹੈ, ਤਾਂ ਉੱਥੇ ਇਹ ਪੂਰੀ ਗੈਂਗ ਐਕਟਿਵ ਹੈ। ਉੱਥੇ ਇਹਨਾਂ ਦੇ ਵੱਲੋਂ ਮਾਰੂ ਹਥਿਆਰ ਵੀ ਰੱਖੇ ਜਾਂਦੇ ਸੀ। ਡਰੱਗ ਤਸਕਰੀ ਦਾ ਪੂਰਾ ਨੈਟਵਰਕ ਇੱਥੋਂ ਚਲਾਇਆ ਜਾਂਦਾ ਸੀ। ਤਾਂ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਕਾਰਵਾਈ ਦੇ ਵਿੱਚ ਅੱਸੀ ਤੋਂ ਜ਼ਿਆਦਾ ਜੋ ਗੈਂਗ ਮਾਫੀਆ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਗ੍ਰਿਫਤਾਰ ਕੀਤੇ ਗਏ ਨੇ। ਤਾਂ ਵੱਡੀ ਰੇਡ ਕਹੀ ਜਾ ਸਕਦੀ ਹੈ ਡਰੱਗ ਮਾਫੀਆ ਦੇ ਉੱਤੇ। ਖਾਸ ਤੌਰ ਤੇ ਬ੍ਰਾਜ਼ੀਲ ਦੇ ਵਿੱਚ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਰੇਡ ਹੈ, ਜਿਸ ਦੇ ਵਿੱਚ ਚੌਂਹਠ ਲੋਕ ਮਾਰੇ ਗਏ ਨੇ, ਜਿਸ ਦੇ ਵਿੱਚ ਚਾਰ ਪੁਲਿਸ ਮੁਲਾਜ਼ਮ ਵੀ ਸ਼ਹੀਦ ਹੋਏ ਨੇ ਔਰ ਦੂਸਰੇ ਪਾਸੇ ਚੌਂਹਠ ਲੋਕ ਜੋ ਕਿ ਡਰੱਗ ਮਾਫੀਆ ਦੇ ਨਾਲ ਜੁੜੇ ਹੋਏ ਸੀ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਨਾਲ ਜੁੜ ਕੇ ਕੰਮ ਕਰ ਰਹੇ ਸੀ, ਤਾਂ ਉਹ ਮਾਰੇ ਗਏ ਨੇ। ਆਮ ਨਾਗਰਿਕ ਵੀ ਹਾਲਾਂਕਿ ਇੱਥੇ ਕਾਫੀ ਨੁਕਸਾਨ ਉਹਨਾਂ ਦਾ ਵੀ ਹੋਇਆ ਹੈ, ਕਈ ਉਹ ਵੀ ਜ਼ਖਮੀ ਹੋਏ ਨੇ ਔਰ ਸੜਕਾਂ ਦੇ ਉੱਤੇ ਗੱਡੀਆਂ ਸੜ ਗਈਆਂ, ਕਿਉਂਕਿ ਹਵਾਈ ਹਮਲੇ ਕੀਤੇ ਜਾ ਰਹੇ ਸੀ, ਦੋਹਾਂ ਪਾਸਿਆਂ ਤੋਂ ਫਾਇਰਿੰਗ ਕੀਤੀ ਜਾ ਰਹੀ ਸੀ, ਦੋਹਾਂ ਪਾਸਿਆਂ ਤੋਂ ਡਰੋਨ ਬੰਬ ਸਿੱਟੇ ਜਾ ਰਹੇ ਸੀ, ਫੌਜ ਦੇ ਵੱਲੋਂ ਵੀ ਹਵਾਈ ਹਮਲੇ ਕੀਤੇ ਗਏ। ਤਾਂ ਇਹ ਸਭ ਤੋਂ ਵੱਡਾ ਆਪਰੇਸ਼ਨ ਡਰੱਗ ਮਾਫੀਆ ਦੇ ਖਿਲਾਫ ਹੁਣ ਤੱਕ ਦਾ ਮੰਨਿਆ ਜਾ ਰਿਹਾ ਹੈ।